ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਬਠਿੰਡਾ ਦੇ ਵਿੱਚ ਚੱਲ ਰਹੇ ਆਟੋ ਦਾ ਨਗਰ ਨਿਗਮ ਵੱਲੋਂ ਸਰਵੇ ਕੀਤਾ ਜਾ ਰਿਹਾ। ਉਹਨਾਂ ਨੂੰ ਦੱਸਿਆ ਜਾਂਦਾ ਹੈ ਕਿ ਬਠਿੰਡਾ ਦੇ ਵਿੱਚ ਜੋ ਕਿ ਇਨਲੀਗਲ ਤਰੀਕੇ ਨਾਲ ਚੱਲ ਰਿਹਾ, ਜਿਨ੍ਹਾਂ ਦੇ ਕੋਲ ਆਰਸੀ ਜਾਂ ਕੋਈ ਵੀ ਡਾਕੂਮੈਂਟ ਨਹੀਂ ਹੈ ਤੇ ਲ- ਦਿਨ ਪ੍ਰਤੀ ਦਿਨ ਵੱਧ ਰਹੇ ਕ੍ਰਾਈਮ ਨੂੰ ਦੇਖਦੇ ਹੋਏ ਨਗਰ ਨਿਗਮ ਵੱਲੋਂ ਇੱਕ ਸਰਵੇ ਕੀਤਾ ਜਾ ਰਿਹਾ ਹੈ ਤੇ ਉਸ ਸਰਵੇ ਦੇ ਰ- ਦੌਰਾਨ ਉਹਨਾਂ ਨੂੰ ਸਲਿੱਪਾਂ ਵੀ ਜਾਰੀ ਕੀਤੀਆਂ ਜਾ ਰਹੀਆਂ, ਜਿਨ੍ਹਾਂ ਆਟੋ ਵਾਲਿਆਂ ਦੇ ਕੋਲੇ ਡਾਕੂਮੈਂਟ ਕੰਪਲੀਟ ਨੇ। ਜਿਨ੍ਹਾਂ ਆਟੋ ਵਾਲਿਆਂ ਦੇ ਕੋਲ ਕਾ- ਕੋਈ ਵੀ ਕਾਗਜ਼ ਪੱਤਰ ਨਹੀਂ, ਉਹਨਾਂ ਦੇ ਵੀ ਅਲੱਗ ਲਿਸਟਾਂ ਤਿਆਰ ਕੀਤੀਆਂ ਜਾਣੀਆਂ ਹਨ ਅਤੇ ਬਾਅਦ ਵਿੱਚ ਉਹਨਾਂ ਦੇ ਪ੍ਰਤੀ ਦੇਖਿਆ ਜਾਵੇਗਾ ਕੀ ਕਰਨਾ, ਕੀ ਨਹੀਂ ਕਰਨਾ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਬਠਿੰਡਾ ਦੇ ਦਾਦੀ ਪੋਤੀ ਪਾਰਕ ਦੀਆਂ, ਜਿੱਥੇ ਕਿ ਆਟੋ ਵਾਲੇ ਆਪਣੇ ਸਰਵੇ ਕਰਵਾਉਂਦੇ ਨਜ਼ਰ ਆ ਰਹੇ ਨੇ। ਆਟੋ ਵਾਲਿਆਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ ਕੀ ਕਹਿਣਾ ਹੈ ਤੇ ਅਧਿਕਾਰੀਆਂ ਨਾਲ ਵੀ ਗੱਲਬਾਤ ਕਰਦੇ ਹਾਂ ਕੀ ਕਹਿਣਾ ਉਹਨਾਂ ਦਾ ਇਸ ਦੇ ਪ੍ਰਤੀ।
ਆਧਾਰ ਤੇ ਉਹਨੂੰ ਟ੍ਰੇਸ ਕੀਤਾ ਜਾ ਸਕਦਾ। ਅਸੀਂ ਇਹਨਾਂ ਨਾਲ ਗੱਲਬਾਤ ਵੀ ਕਰਾਂਗੇ, ਜਿਹੜਾ ਤੁਹਾਨੂੰ ਅੰਦਰ ਵੀ ਲੈ ਚੱਲਦੇ ਹਾਂ ਸਾਰਿਆਂ ਨੂੰ।
ਹਾਂਜੀ ਬਾਈ, ਕੀ ਨਾਮ ਤੁਹਾਡਾ?
ਸੁਖਜਿੰਦਰ ਸਿੰਘ ਜੀ।
ਬਾਈ, ਕਿੱਥੋਂ ਆਏ ਹੋ?
ਹਾਂਜੀ।
ਕਿੱਥੋਂ ਆਏ ਹੋ?
ਬਠਿੰਡੇ ਤੋਂ ਆਏ ਜੀ, ਕ੍ਰਿਸ਼ਨਾ ਕਲੋਨੀ ਦੋ ਬਟਾ ਤਿੰਨ ਨੰਬਰ ਗਲੀ।
ਅੱਛਾ, ਅ- ਆਟੋ ਕਿੰਨੀ ਦੇਰ ਦਾ ਜੀ ਤੁਹਾਡੇ ਕੋਲ?
ਮੇਰੇ ਕੋਲ ਇਹ ਆਟੋ ਨਹੀਂ ਹੋ ਗਏ ਜੀ ਘੱਟੋ ਘੱਟ ਗਿਆਰਾਂ ਮਾਡਲ ਹੈ ਜੀ, ਪੰਦਰਾਂ ਸਾਲਾਂ ਤੋਂ।
ਕਿਹੜਾ ਆਟੋ ਆ ਤੁਹਾਡੇ ਕੋਲ?
ਆਪਣਾ ਜੀ ਆਟੋ ਸਵਾਰੀ ਵਾਲਾ ਜੀ।
ਡੀਜ਼ਲ ਹੈ?
ਹਾਂਜੀ, ਡੀਜ਼ਲ ਜੀ। ਪਹਿਲਾਂ ਇਹ ਚਲਾਉਂਦੇ ਸੀਗੇ ਬਸ।
ਬ- ਬਿਨਾਂ ਕਾਗਜ਼ਾਂ ਤੋਂ?
ਬਿਨਾਂ ਕਾਗਜ਼ਾਂ ਤੋਂ, ਹਾਂਜੀ।
ਕਿੱਥੇ ਚਲਾਉਂਦੇ ਸੀਗੇ?
ਇੱਥੇ ਜੀ ਅੱਡਾ ਸਟੇਸ਼ਨ, ਬਾਹਰ ਵੀ ਜਾਈਦਾ ਜੀ ਦੂਰ ਦੂਰ।
ਬਾਹਰ ਕਿੱਥੇ ਜਾਂਦੇ?
ਬਾਹਰ ਜਿਵੇਂ ਜਾ ਵੜੇ ਬਰਨਾਲੇ ਜਾ ਵੜਦਾ, ਲੁਧਿਆਣੇ ਵੀ ਜਾ ਵੜਦੇ ਐਂ ਲੈ ਕੇ।
ਤੇ ਤੁਹਾਨੂੰ ਰੋਕਿਆ ਨਹੀਂ ਸੀ ਕਿਸੇ ਨੇ?
ਕਦੇ ਨਹੀਂ ਰੋਕਦੇ ਸੀ ਅੱਗੇ।
ਇੱਥੇ ਕਿਤੇ ਪੁਲਿਸ ਪ੍ਰਸ਼ਾਸਨ ਵੱਲੋਂ ਰੋਕਿਆ ਜਾਵੇ ਕਿਤੇ?
ਨਹੀਂ ਰੋਕਦੇ, ਸਾਰੇ ਮੁਲਾਜ਼ਮ ਜਾਣਦੇ ਜਿਵੇਂ, ਬਸ ਉਮਰ ਦੇ ਹਿਸਾਬ ਨਾਲ ਵੀ ਨਹੀਂ ਰੋਕਦੇ ਜੀ, ਉਮਰ ਜ਼ਿਆਦੀ ਹੈ ਹੁਣ ਅਗਲਾ ਕਹਿੰਦਾ ਸਿਆਣਾ ਬੰਦਾ ਜੀ ਇਹ, ਸਿਆਣੇ ਬੰਦੇ ਨੂੰ ਘੱਟ ਰੋਕਦੇ ਜੀ।
ਹਾਂ।
ਕਿਉਂਕਿ ਲੜੇ ਲੜਦੇ ਲੁੜਦੇ ਨਹੀਂ ਅਸੀਂ ਕਿਸੇ ਨਾਲ, ਝਗੜਦੇ ਨਹੀਂ ਜੀ, ਇਸ ਕਰਕੇ ਨਰਮਾਈ ਵਰਤਦੀ ਆ ਪੁਲਿਸ ਵੀ, ਬੰਦੇ ਸਿਆਣੇ ਆ, ਸਮਝਦਾਰ ਆ ਜੀ ਇਹ। ਇਹ ਚੀਜ਼ ਕਰਕੇ ਫਰਕ ਹੈ ਜੀ।
ਤੇ ਤੁਹਾਡੀ ਕੋਈ ਯੂਨੀਅਨ ਵੀ ਬਣੀ ਹੋਈ ਹੈ?
ਹਾਂ ਜੀ, ਪਹਿਲਾਂ ਯੂਨੀਅਨ 'ਚ ਚਲਾਉਂਦੇ ਹੁੰਦੇ ਸੀ, ਸਟੇਸ਼ਨ ਤੇ ਚਲਾਉਂਦੇ, ਫਿਰ ਹੁਣ ਉਮਰ ਦੇ ਹਿਸਾਬ ਨਾਲ ਹਟ ਗਏ, ਇੰਨਾ ਚਿਰ ਚੱਲਦਾ ਨਹੀਂ, ਥੋੜ੍ਹਾ ਬਹੁਤਾ ਚਲਾਉਂਦੇ ਆ ਗੁਜ਼ਾਰੇ ਜੋਗਰਾ ਜਿੰਨਾ ਕੁ ਚੱਲ ਜੇ ਜੀ ਬਸ।
ਗੁਜ਼ਾਰਾ ਹੋ ਜਾਂਦਾ?
ਹਾਂਜੀ, ਟਾਈਮ ਪਾਸ ਹੋਈ ਜਾਂਦਾ ਵਧੀਆ ਜੀ।
ਮੇਰਾ ਨਾਮ ਸੁਸ਼ੀਲ ਜਿੰਦਲ ਹੈ, ਸ਼ਿਵ ਸੈਨਾ ਸੂਰਯਵੰਸ਼ੀ ਤੋਂ ਵਾਈਸ ਪ੍ਰੈਜ਼ੀਡੈਂਟ ਪੰਜਾਬ। ਆਪਣੇ ਜਿਹੜੇ ਡੀਸੀ ਸਾਹਿਬ ਦਾ ਅਸੀਂ ਬਹੁਤ ਹੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੂੰ ਅਸੀਂ ਅੱਜ ਤੋਂ ਇੱਕ ਮਹੀਨਾ ਪਹਿਲਾਂ ਮੰਗ ਪੱਤਰ ਦਿੱਤਾ ਸੀਗਾ ਅ, ਆਟੋ ਚਾਲਕਾਂ ਦੇ ਸਮੱਸਿਆ ਦੇ ਖਿਲਾਫ, ਜੋ ਆਮ ਲੋਕਾਂ ਨੂੰ ਪਰੇਸ਼ਾਨ ਕਰਦੇ ਸੀ, ਆਮ ਲੋਕਾਂ ਨੂੰ ਦੀ ਜ਼ਿੰਦਗੀ ਨਾਲ ਖਿਲਵਾੜ ਕਰਦੇ ਸੀ, ਉਹਨਾਂ ਵਾਸਤੇ ਅਸੀਂ ਮੰਗ ਪੱਤਰ ਦਿੱਤਾ ਸੀ, ਜਿਹੜਾ ਉਹਨਾਂ ਨੇ ਬਹੁਤ ਹੀ ਘੱਟ ਸਮੇਂ ਦੇ ਵਿੱਚ ਜਲਦੀ ਨੱਥ ਪਾਤੀ ਉਹਨਾਂ ਨੇ ਆਟੋ ਚਾਲਕਾਂ ਦੇ ਉੱਤੇ ਜਿਹੜੀ ਕਾਰਵਾਈ ਕੀਤੀ ਹੈ ਵੱਡੀ। ਹੁਣ ਨਗਰ ਨਿਗਮ ਨੂੰ ਵੀ ਹਦਾਇਤਾਂ ਕੀਤੀਆਂ ਗਈਆਂ ਕਿ ਲਗਾਤਾਰ ਇਹਨਾਂ ਦੇ ਨੰਬਰ ਲਗਾਏ ਜਾਣਗੇ, ਜੋ ਨੰਬ- ਅ, ਨਗਰ ਨਿਗਮ ਵੱਲੋਂ ਲਗਾਏ ਜਾਣਗੇ, ਉਹਨਾਂ ਦੇ ਬਕਾਇਦਾ ਡੋਪ ਟੈਸਟ ਕੀਤੇ ਜਾਣਗੇ। ਅ, ਜਿਹੜੇ ਕੋਈ ਜਿਨ੍ਹਾਂ ਕੋਲ ਡਰਾਈਵਿੰਗ ਲਾਇਸੈਂਸ ਨਹੀਂ ਹੈਗਾ, ਡੋਪ ਟੈਸਟ ਨਹੀਂ ਕੀਤਾ ਹੋਊਗਾ ਜਾਂ ਨਸ਼ੇੜੀ ਹੋਊਗਾ, ਉਹਨਾਂ ਨੂੰ ਆਟੋ ਚਲਾਉਣ ਦੀ ਕਦੇ ਵੀ ਇਜਾਜ਼ਤ ਨਹੀਂ ਦਿੱਤੀ ਜਾਊਗੀ। ਔਰ ਜਿਹੜੇ ਬੱਚਿਆਂ ਨੂੰ ਢੋਂਦੇ ਨੇ ਆਟੋ ਚਾਲਕ, ਅਸੀਂ ਫਿਰ ਵੀ ਪੰਜ ਸ- ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਜਿਹੜੇ ਬੱਚਿਆਂ ਨੂੰ ਲਗਾਤਾਰ ਜ਼ਿਆਦਾ ਬੱਚੇ ਬਿਠਾ ਲੈਂਦੇ ਆ, ਉਹਨਾਂ ਦੇ ਉੱਤੇ ਸਖਤ ਧਾਰਾਵਾਂ ਦਾ ਮੁਕੱਦਮਾ ਦਰਜ ਕੀਤਾ ਜਾਵੇ ਤਾਂ ਜੋ ਬੱਚਿਆਂ ਦੀ ਜ਼ਿੰਦਗੀ ਨਾਲ ਕੋਈ ਖਿਲਵਾੜ ਨਾ ਕਰ ਸਕੇ।
ਜੇ ਗੱਲ ਕਰੀਏ ਆਪਾਂ ਇਹਨਾਂ ਦੀ ਸੀਟਾਂ ਦੀ, ਆਪਣੀ ਜਿਹੜੇ ਤਿੰਨ ਸੀਟਾਂ ਅਲਾਊਡ ਹੈਗਾ, ਜੇ ਉਸ ਤੋਂ ਵੱਧ ਜਿਹੜੇ ਹੈਗੇ ਉਹਨਾਂ ਨੂੰ ਕਿਸ ਤਰ੍ਹਾਂ ਦੇਖਦੇ?
ਜਿਹੜੇ ਵਾਧੂ ਸੀਟਾਂ ਨੇ, ਜਿਵੇਂ ਹੁਣ ਬੱਸ ਸਟੈਂਡ ਤੇ, ਰੇਲਵੇ ਸਟੇਸ਼ਨ ਦੇ ਵਿੱਚ, ਏਮਜ਼ ਹਸਪੀਟਲ ਦੇ ਵਿੱਚ, ਡੀ ਮਾਰਟ ਦੇ ਕੋਲ ਜਿਹੜੇ ਲਗਾਤਾਰ ਜ਼ਿਆਦਾ ਬੰਦਿਆਂ ਨੂੰ ਬਿਠਾਉਂਦੇ ਨੇ, ਉਹਨਾਂ ਦੇ ਉੱਤੇ ਅਸੀਂ ਮੁਕੱਦਮਾ ਦਰਜ ਕਰਨ ਦੀ ਗੱਲ ਕੀਤੀ ਹੈਗੀ। ਪ੍ਰਸ਼ਾਸਨ ਤੋਂ ਜਿਹੜੀ ਮੰਗ ਹੈ ਸਾਡੀ, ਉਹ ਇਸੇ ਗੱਲ ਦੀ ਮੰਗ ਹੈ ਵੀ ਜਿਹੜੇ ਪੰਦਰਾਂ ਸਾਲ ਪੁਰਾਣੇ ਆਟੋ ਚੱਲ ਰਹੇ ਨੇ ਜਾਂ ਵਾਹਨ ਚੱਲ ਰਹੇ ਨੇ, ਕੋਈ ਫਰਜ਼ੀ ਵਾਹਨ ਚੱਲ ਰਹੇ ਨੇ, ਉਹਨਾਂ ਦੇ ਉੱਤੇ ਕਾਰਵਾਈ ਦੀ ਮੰਗ ਕੀਤੀ ਹੈ ਕਿ ਉਹਨਾਂ ਨੂੰ ਬੰਦ ਵੀ ਕੀਤਾ ਜਾਵੇ। ਔਰ ਜਿਹੜੇ ਕੋਈ ਲੋਕ ਪੰਦਰਾਂ ਸਵਾਰੀਆਂ ਬਿਠਾਉਂਦੇ ਨੇ, ਦਸ ਬਿਠਾਉਂਦੇ ਨੇ, ਬਾਰਾਂ ਬਿਠਾਉਂਦੇ ਨੇ, ਉਹਨਾਂ ਦੇ ਉੱਤੇ ਸਖਤ ਧਾਰਾਵਾਂ ਦਾ ਮੁਕੱਦਮਾ ਦਰਜ ਕੀਤਾ ਜਾਵੇ। ਔਰ ਜਿਹੜਾ ਪੰਜਾਬ ਸਰਕਾਰ ਨੂੰ ਕਰੋੜਾਂ ਰੁਪਏ ਦਾ ਚੂਨਾ ਲਗਾਇਆ ਜਾ ਰਿਹਾ, ਉਹ ਆਰਟੀਏ ਵਿਭਾਗ ਨੂੰ ਸਖਤੀ ਨਾਲ ਡੀਸੀ ਸਾਹਿਬ ਦਾ ਆਦੇਸ਼ ਹੋਵੇ ਤਾਂ ਜੋ ਸਖਤੀ ਨਾਲ ਜਿਹੜਾ ਆਟੋ ਚਾਲਕਾਂ ਦੇ ਉੱਤੇ ਕਾਰਵਾਈ ਕਰਨ ਔਰ ਜਿਹੜਾ ਟੈਕਸ ਪੈਂਡਿੰਗ ਰਹਿੰਦਾ ਹੈਗਾ, ਪੰਜਾਬ ਸਰਕਾਰ ਨੂੰ ਚੂਨਾ ਲਗਾਇਆ ਗਿਆ, ਉਹਦੇ ਉੱਤੇ ਨੱਥ ਪਾਈ ਜਾ ਸਕੇ, ਉਹ ਸਰਕਾਰ ਨੂੰ ਘਾਟਾ ਪੈਣ ਤੋਂ ਬਚਾਇਆ ਜਾ ਸਕੇ।
ਹਾਂ ਮੈਂ ਕੀ ਕਹਿਣਾ ਚਾਹੁੰਦਾ?
ਮੇਰਾ ਨਾਮ ਦੀਪਕ ਮਿੱਤਲ ਹੈ ਜੀ।
ਹਾਂਜੀ।
ਇਹ ਸਾਡਾ ਨਗਰ ਨਿਗਮ ਬਠਿੰਡਾ ਵੱਲੋਂ ਸ਼ਹਿਰ ਦੇ ਅੰਦਰ ਜਿੰਨੇ ਵੀ ਆਟੋ ਰਿਕਸ਼ਾ ਜਾਂ ਈ ਰਿਕਸ਼ਾ ਚੱਲ ਰਹੇ ਆ, ਉਹਨਾਂ ਦਾ ਸਰਵੇ ਕਰ ਰਹੇ ਆ।
ਹਾਂਜੀ,
ਸਰਵੇ 'ਚ ਕੀ ਹੈ, ਮਤਲਬ ਇੱਕ ਤਾਂ ਆਪਾਂ ਨੂੰ ਮਤਲਬ ਪਤਾ ਲੱਗ ਜੂਗਾ, ਡਾਟਾ ਸਾਰਾ ਆਪਣੇ ਕੋਲ ਆ ਜੂ, ਕਿੰਨੇ ਈ ਰਿਕਸ਼ਾ ਹੈ, ਕਿੰਨੇ ਆਟੋ ਰਿਕਸ਼ਾ ਹੈ, ਕਿਹੜਾ ਬੰਦਾ ਕਿੱਥੋਂ ਦਾ ਰਹਿਣ ਵਾਲਾ ਹੈ, ਕੀ ਵਸਨੀਕ ਹੈ, ਕੀ ਉਹਦੇ ਕੋਲ ਉਹਦੀ ਆਇਡੈਂਟੀ ਹੈਗੀ ਹੈ, ਆਧਾਰ ਕਾਰਡ ਹੈਗਾ, ਕਿੱਥੋਂ ਦਾ ਆਧਾਰ ਕਾਰਡ ਹੈ, ਡਰਾਈਵਿੰਗ ਲਾਇਸੈਂਸ ਹੈਗਾ ਕਿ ਆਰ ਸੀ ਹੈਗੀ ਹੈ, ਸਾਰਾ ਆਪਣੇ ਕੋਲ ਰਿਕਾਰਡ ਪਤਾ ਲੱਗ ਜੂਗਾ। ਜੋ ਵੀ ਗਲਤ ਆਟੋ ਰਿਕਸ਼ੇ ਚੱਲ ਰਹੇ ਆ, ਉਹਨਾਂ ਤੇ ਅਗਾਂਹ ਫਿਰ ਸਰਕਾਰ ਵੱਲੋਂ ਕਾਰਵਾਈ ਕੀਤੀ ਜਾਊਗੀ।
ਕਿੰਨਾ ਵੱਲੋਂ ਸ਼ੁਰੂ ਕੀਤਾ ਗਿਆ ਜੀ?
ਇਹ ਆਪਣਾ ਸਾਡੇ ਮਾਨਯੋਗ ਮੈਡਮ ਕਮਿਸ਼ਨਰ ਸਾਹਿਬ ਤੇ ਆਪਣੇ ਮਾਨਯੋਗ ਡਿਪਟੀ ਕਮਿਸ਼ਨਰ ਬਠਿੰਡਾ ਜੀ ਵੱਲੋਂ ਇਹ ਉਪਰਾਲਾ ਕੀਤਾ ਵੀ ਸ਼ਹਿਰ 'ਚ ਕ੍ਰਾਈਮ ਰੇਟ ਨੂੰ ਘਟਾਉਣ ਵਾਸਤੇ ਇਹ ਡਾਟਾ ਜ਼ਰੂਰੀ ਹੈ, ਮਤਲਬ ਵੀ ਹਰੇਕ ਬੰਦੇ ਦੀ ਆਇਡੈਂਟੀ ਹੋਣੀ ਚਾਹੀਦੀ ਹੈ ਵੀ ਕਿਹੜਾ ਬੰਦਾ ਕਿੱਥੋਂ ਦਾ ਹੈ।
ਕਿੰਨੇ ਹੁਣ ਤੱਕ ਜਿਹੜੇ ਗਏ, ਕਿੰਨੇ ਕੁ ਹੋ ਗਏ ਹੁਣ?
ਤੇ ਟੋਟਲ ਕਿੰਨੇ ਕੁ ਆਟੋ ਆਏ ਜੀ ਹੁਣ?
ਲਗਭਗ ਸੁਣਨ ਚ ਆਇਆ ਯੂਨੀਅਨ ਵਾਲਿਆਂ ਤੋਂ ਵੀ ਪੰਜ ਤੋਂ ਲੈ ਕੇ ਛੇ ਹਜ਼ਾਰ ਆਟੋ ਬਠਿੰਡੇ 'ਚ ਚੱਲ ਰਿਹਾ। ਵੀ ਅੱਜ ਤੱਕ ਜੇ ਆਪਾਂ ਲਾਈਏ ਕੋਈ ਕਰੀਬ ਸਾਢੇ ਕੁ ਸੱਤ ਸੌ ਅੱਠ ਸੌ ਆਟੋ ਰਿਕਸ਼ਾ ਵਾਲੇ ਸਰਵੇ ਕਰਵਾ ਗਏ ਆਪਦਾ। ਹਾਂਜੀ,
ਅੱਜ ਅੱਜ ਜੇ ਆਪਾਂ ਗੱਲ ਕਰੀਏ ਕਿੰਨੇ ਜਿਹੜਾ ਟੋਟਲ
ਲਗਭਗ ਕੋਈ ਡੇਢ ਸੌ ਆਟੋ, ਡੇਢ ਸੌ ਲੈ ਕੇ ਦੋ ਸੌ ਤੱਕ ਆ ਗਏ।
ਇਹਨਾਂ ਦੇ ਵਿੱਚੋਂ ਕੋਈ ਇਸ ਤਰ੍ਹਾਂ ਦੇ ਵੀ ਨਿਕਲੇ ਵੀ ਜਿਹੜੇ ਮਤਲਬ ਕਿ ਅਨਲੀਗਲੀ ਜਿਹੜੇ ਚੱਲਦੇ ਸੀ?
ਨਹੀਂ ਹੈਗੇ ਆ ਜੀ, ਕਈਆਂ ਕੋਲੇ ਆਰਸੀਆਂ ਹੈ ਨਹੀਂ ਗੀਆਂ।
ਕਿੰਨੇ ਸੀ?
ਕਾਫੀ ਹੈਗੇ ਆ, ਉਹ ਇੱਕ ਡਾਟਾ ਤਿਆਰ ਕਰੀ ਜਾਂਦੇ ਆ, ਉਹਨਾਂ ਦੇ ਬਾਅਦ 'ਚ ਮਤਲਬ ਪੁਲਿਸ ਵੱਲੋਂ ਕਾਰਵਾਈ ਕੀਤੀ ਜਾਊ ਜਿਨ੍ਹਾਂ ਕੋਲ ਕੋਈ।
ਆਈਡੀਆ ਕਿੰਨਾ ਆਈਡੀਆ ਕਿੰਨੇ ਕੁ ਹੋਣਗੇ ਉਹ?
ਨਹੀਂ, ਇਸ ਤਰ੍ਹਾਂ ਸਰ ਨਹੀਂ ਪਤਾ ਲੱਗਦਾ, ਉਹ ਸਾਡੇ ਕੋਲ ਸੋਫਟਵੇਅਰ ਦੇ ਵਿੱਚ ਜਾਈ ਜਾਂਦਾ ਰਿਕਾਰਡ ਸਾਰਾ। ਜਿਹਦੇ ਕੋਲ ਨਹੀਂ ਹੈਗੀ ਆਪਾਂ ਉੱਥੇ ਨੋ ਕਰ ਦਿੰਦੇ ਹਾਂ।
ਇਹਦੇ ਵਾਸਤੇ ਕੀ ਕੀ ਫਾਰਮੈਲਿਟੀਆਂ, ਜਿਹੜੀਆਂ ਕੋਈ ਆਟੋ ਦੇ ਨੰਬਰ ਲਵਾਉਣਾ ਹੈ, ਕਰ ਰਹੇ ਹੋ, ਉਹਦੇ ਵਾਸਤੇ ਕੀ ਕੁਝ ਪ੍ਰੂਫ ਚਾਹੀਦੇ ਨੇ?
ਦਸਤਾਵੇਜ਼ ਕੀ ਹੈ?
ਇਹ ਦਸਤਾਵੇਜ਼ ਸਰ, ਸਭ ਤੋਂ ਪਹਿਲਾਂ ਤਾਂ ਆਧਾਰ ਕਾਰਡ ਵੀ ਬਠਿੰਡੇ ਦਾ ਵਸਨੀਕ ਹੈ ਕਿ ਨਹੀਂ, ਆਧਾਰ ਕਾਰਡ ਲੱਗੂ ਉਹਦਾ। ਫਿਰ ਉਹਦੀ ਗੱਡੀ ਦੀ ਆਰ ਸੀ ਦੀ ਫੋਟੋ ਕਾਪੀ, ਫੋਟੋ ਕਾਪੀ ਵੀ ਨਹੀਂ, ਅਸੀਂ ਮਤਲਬ ਓਰੀਜਨਲ ਹੀ ਦੇਖਦੇ ਹਾਂ, ਉਹ ਫੋਨ 'ਚ ਸਕੈਨ ਕਰਦੇ ਹਾਂ। ਆਰ ਸੀ ਹੋ ਗਈ, ਡਰਾਈਵਿੰਗ ਲਾਇਸੈਂਸ, ਇੱਕ ਉਹਦੀ ਪਾਸਪੋਰਟ ਸਾਈਜ਼ ਫੋਟੋ ਹੋ ਗਈ। ਇਹ ਡਾਕੂਮੈਂਟ ਜ਼ਰੂਰੀ ਹੈ।
ਤੇ ਜਿਹੜੇ ਅੱਜ ਕੱਲ੍ਹ ਇਹ ਨਸ਼ੇ ਕਰਕੇ ਚਲਾਉਂਦੇ ਜਾਂ ਨਸ਼ਾ ਕਰਦੇ ਨੇ, ਟੈਂਪੂ ਵਾਲੇ ਜ਼ਿਆਦਾਤਰ ਨਸ਼ੇ ਦੇ ਆਦੀ ਨੇ, ਉਹਨਾਂ ਤੇ ਕੀ ਕਾਰਵਾਈ ਹੋਊਗੀ ਫਿਰ?
ਨਹੀਂ ਸਰ, ਉਹ ਦੇਖੋ, ਉਹ ਹਾਇਰ ਅਥਾਰਟੀਜ਼ ਨੂੰ ਪਤਾ ਜਾਂ ਪੁਲਿਸ ਡਿਪਾਰਟਮੈਂਟ ਦਾ ਕੰਮ ਹੈ। ਸਾਡੀ ਡਿਊਟੀ ਸਿਰਫ ਸਰਵੇ ਕਰਨ ਦੀ ਹੈਗੀ ਹੈ।
ਸਰ, ਮੇਰਾ ਸਵਾਲ ਹੈ ਵੀ ਜੇ ਜਿਹੜਾ ਜਿਹੜਾ ਇਹਨਾਂ ਤੋਂ ਜਿਹੜੇ ਕੋਈ ਇਸ ਤਰ੍ਹਾਂ ਦੇ ਵੀ ਹੈਗੇ ਹੈਗੇ ਵੀ ਜਿਹੜੇ ਉਹ ਕਾਗਜ਼ ਕੰਪਲੀਟ ਕਰ, ਮਤਲਬ ਕਿ ਜਿ- ਜਿਵੇਂ ਹੁਣ ਲਾਇਸੈਂਸ ਹੈਗਾ, ਕੋਈ ਲਾਇਸੈਂਸ ਪੁਰਾਣਾ ਜਾਂ ਨਵੇਂ ਲਾਇਸੈਂਸ ਬਣਾ ਕੇ ਆਏ ਹੋਣ ਕੋਈ?
ਹੂੰ। ਜਿਵੇਂ ਸਰ ਕਈਆਂ ਦੇ ਸੀਗੇ, ਅਸੀਂ ਉਹਨਾਂ ਨੂੰ ਮਨਾ ਕਰਤਾ ਵੀ ਤੁਹਾਡੇ ਲਾਇਸੈਂਸ ਦੀ ਤਰੀਕ ਟੱਪੀ ਵੀ ਹੈ।
ਹਾਂ।
ਉਹ ਅੱਜ ਕੱਲ੍ਹ ਜਿਵੇਂ ਮਨਾ ਕੀਤਾ ਉਹਨਾਂ ਨੂੰ, ਅੱਜ ਦੁਬਾਰਾ ਸਾਡੇ ਕੋਲ ਹੋਰ ਰਿਨਿਊ ਦੀ ਰਸੀਦ ਲੈ ਕੇ ਆਏ ਵੀ ਅਸੀਂ ਆਪਦਾ ਰਿਨਿਊ ਕਰਾਉਣ ਵਾਸਤੇ ਅਪਲਾਈ ਕਰਿਆ ਏ। ਕਾਫੀ ਕੇਸ ਹੈਗੇ ਇਹੋ ਜਿਹੇ ਵੀ ਲੋਕ ਅਵੇਅਰ ਤਾਂ ਹੋਏ ਆ।
ਕੋਈ
ਇਹਦੇ ਵਿੱਚ ਕੋਈ ਫੀਸ ਤਾਂ ਨਹੀਂ ਹੈ ਸਰ?
ਕੋਈ ਸ਼ਰਤ ਵੀ ਹੈਗੀ ਆ ਵੀ ਅ, ਜਿਹੜਾ ਹੈਗਾ ਕਿੰਨੇ ਸਾਲ ਦੇ ਥੋੜ੍ਹਾ ਜਿਹੜਾ ਕਿ
ਨਹੀਂ, ਉਹ ਉਹ ਆਰ ਟੀ ਓ, ਹਾਂ, ਮਤਲਬ ਐਕਸਪੀਰੀਅੰਸ ਅਸੀਂ ਲਿਖਣਾ ਹੈ ਵੀ ਕਿੰਨਾ ਚਿਰ ਹੋ ਗਿਆ ਬੰਦੇ ਨੂੰ ਆਟੋ।
ਕਿੰਨੀ ਦੇਰ ਦਾ ਜੀ?
ਨਹੀਂ, ਸ਼ਰਤ ਕੋਈ ਨਹੀਂ ਗੀ, ਉਹ ਅਸੀਂ ਸਿਰਫ ਇੱਕ ਮੈਂਸ਼ਨ ਕਰਨਾ ਹੈ, ਪੁੱਛਦੇ ਹਾਂ ਅਗਲੇ ਨੂੰ ਵੀ ਤੁਹਾਨੂੰ ਕਿੰਨਾ ਚਿਰ ਹੋ ਗਿਆ ਆਟੋ ਰਿਕਸ਼ਾ ਜਾਂ ਈ ਰਿਕਸ਼ਾ ਚਲਾਉਂਦੇ ਵੇ। ਉਹ ਅਸੀਂ ਇਹਦੇ ਵਿੱਚ ਮੈਂਸ਼ਨ ਕਰਾਂਗੇ। ਬਾਕੀ ਜੋ ਹੈਗਾ ਗਾਹਾਂ ਕੀ ਪ੍ਰੋਸੀਜਰ ਕਰਨਾ, ਉਹ ਆਰ ਟੀ ਓ ਦਫ਼ਤਰ ਵੱਲੋਂ ਜਾਂ ਟ੍ਰੈਫਿਕ ਪੁਲਿਸ ਵੱਲੋਂ ਕੀਤਾ ਜਾਣਾ।
ਸਰ, ਕਈ ਦੇਖੇ ਗਏ ਵੀ ਕਿਰਾਏ ਤੇ ਲੈ ਕੇ ਚਲਾਉਂਦੇ ਆ, ਜਿਵੇਂ ਢਾਈ ਤਿੰਨ ਸੌ ਰੁਪਏ। ਇੱਕ ਵੈਰੀਫਿਕੇਸ਼ਨ ਫਿਰ ਕਿਹਦੀ ਹੋਏਗੀ, ਚਲਾਉਣ ਵਾਲੇ ਦੀ ਹੋਏਗੀ ਜਾਂ ਜਿਹਦਾ ਆਟੋ
ਚਲਾਉਣ ਵਾਲੇ ਦੀ ਵੀ ਹੋਊਗੀ ਜੀ। ਸਭ ਤੋਂ ਪਹਿਲਾਂ ਡਿਟੇਲ ਹੀ ਚਲਾਉਣ ਵਾਲੇ ਦੀ ਭਰਦੇ ਹਾਂ ਅਸੀਂ ਵੀ ਬੰਦਾ ਕੌਣ ਹੈ, ਕੀ ਨਾਮ ਹੈ, ਕੀ ਕਿੱਥੋਂ ਦਾ ਉਹਦਾ ਪ੍ਰੂਫ ਹੈ, ਕਿੰਨਾ ਚਿਰ ਹੋ ਗਿਆ ਚਲਾਉਂਦੇ ਨੂੰ। ਉਹ ਤੋਂ ਬਾਅਦ ਉਹਨੂੰ ਪੁੱਛਦੇ ਆ ਵੀ ਤੂੰ ਆਪਦਾ ਵੀ ਕਿਰਾਏ ਤੇ ਹੈ ਕਿ ਤੇਰਾ ਆਪਦਾ?
ਆਟੋ?
ਜੇ ਉਹ ਕਹਿੰਦਾ ਵੀ ਮੈਂ ਕਿਰਾਏ ਤੇ ਲਿਆ ਹੋਇਆ, ਫਿਰ ਉਹਦੀ ਮਾਲਕ ਦੀ ਡਿਟੇਲ ਭਰਦੇ ਆ ਸਾਰੀ।
ਇਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਫੀਸ ਵਗੈਰਾ ਤਾਂ?
ਨਹੀਂ ਨਹੀਂ, ਕੋਈ ਫੀਸ ਨਹੀਂ ਗੀ ਜੀ।
ਫ੍ਰੀ ਆਫ ਕੋਸਟ?
ਹਾਂਜੀ ਹਾਂਜੀ।
ਕਿੰਨੇ ਦਿਨ ਤੱਕ ਰਹੇਗਾ ਸਰ?
ਇਹ ਦਸ ਤੋਂ ਲੈ ਕੇ ਪੰਦਰਾਂ ਦਿਨਾਂ ਦੇ ਵਿੱਚ ਸਾਡਾ ਆਈਡੀਆ ਹੈਗਾ ਵੀ ਸਰਵੇ ਹੋ ਜਾਊਗਾ ਪੂਰਾ।
ਵੀ ਇਹ ਮਹੀਨਾ ਪੂਰਾ?
ਹਾਂ, ਇਕੱਤੀ ਤੱਕ ਮੰਨ ਕੇ ਚੱਲੋ ਵੀ ਇਸ ਤਰ੍ਹਾਂ।
ਇਹ- ਇਹ- ਇਹਦੇ ਵਿੱਚ ਜਿਹੜੇ ਹੈਗੇ ਅ, ਕੋਈ ਇਸ ਤਰ੍ਹਾਂ ਦੇ ਆਟੋ ਵੀ ਆਏ ਹੈਗੇ ਜਿਵੇਂ ਕੋਈ ਅ, ਗਿਣਤੀ ਜਿਨ੍ਹਾਂ ਦੀ ਜ਼ਿਆਦਾ ਹੋਵੇ?
ਗਿਣਤੀ ਜ਼ਿਆਦਾ ਮਤਲਬ?
ਮਤਲਬ ਵੀ ਕ- ਕਈਆਂ ਕੋਲ ਦੋ ਦੋ ਜਾਂ ਚਾਰ ਚਾਰ ਜਾਂ ਪੰਜ ਪੰਜ, ਕੋਈ ਇਸ ਤਰ੍ਹਾਂ ਦੇ ਕੋਈ।
ਨਹੀਂ ਸਰ, ਆਏ ਆ ਨਾ, ਆਉਂਦੇ ਹੈਗੇ ਆ, ਜਿਵੇਂ ਹੁਣ ਵੈਸੇ ਹੀ ਸਾਨੂੰ ਦੱਸ ਦਿੰਦੇ ਆ, ਕੋਈ ਕਹਿ ਦਿੰਦਾ ਵੀ ਸਾਡੇ ਮਾਲਕ ਕੋਲੇ ਦਸ ਆਟੋ ਆ ਜਾਂ ਕਿਸੇ ਕੋਲੇ ਵੀਹ ਆਟੋ ਵੀ ਚੱਲਦੇ ਆ, ਸੱਤਰ ਆਟੋ ਵੀ ਚੱਲਦੇ ਆ।
ਹਾਂ, ਹਾਂ। ਜੀ ਜੀ।
ਪਰ ਉਹ ਕੀ ਹੈ, ਹੁਣ ਕੋਈ ਉੱਥੋਂ ਸਰਵੇ ਕਰਾਈ ਜਾਂਦਾ, ਕੋਈ ਦੂਸਰੇ ਮੈਡਮ ਤੋਂ ਸਰਵੇ ਕਰਾਈ ਜਾਂਦਾ, ਉਹ ਇੱਕ ਬੰਦੇ ਨੂੰ ਨਾ ਪਤਾ ਲੱਗਦਾ। ਉਹ ਬਾਅਦ ਜਦੋਂ ਸਾਡੇ ਕੋਲ ਡਾਟਾ ਸਾਰਾ ਬਣ ਗਿਆ, ਉਹ ਤੋਂ ਬਾਅਦ ਪਤਾ ਲੱਗੂਗਾ।
ਉਹਨਾਂ ਤੇ ਕੀ ਕਾਰਵਾਈ ਹੋਊਗੀ?
ਨਹੀਂ, ਕਾਰਵਾਈ ਤਾਂ ਕੋਈ ਨਹੀਂ ਗੀ, ਅਸੀਂ ਸਾਡੇ ਵੱਲੋਂ ਤਾਂ ਅ- ਸਾਡੇ ਕੋਲ ਰਿਕਾਰਡ ਆ ਜਾਊਗਾ ਵੀ ਇਹ ਇੰਨੇ ਮਾਲਕ ਕੋਲੇ ਇੰਨੇ ਆਟੋ ਹੈਗੇ ਆ, ਇੰਨੇ ਇੰਨੇ ਡਰਾਈਵਰ ਰੱਖੇ ਹੋਏ ਆ, ਚੱਲ ਡਰਾਈਵਰਾਂ ਦੀ ਸਾਡੇ ਕੋਲ ਰਿਕਾਰਡ ਆ ਜੂ ਸਾਰਾ।
ਸਰ, ਗੱਲ ਤਾਂ ਉਹੀ ਆ ਗਈ ਨਾ, ਮੰਨ ਲਓ ਜਿਵੇਂ ਹੁਣ ਇੱਕ ਮੇ- ਕਿਸੇ ਬੰਦੇ ਕੋਲੇ ਦਸ ਆਟੋ ਚੱਲ ਹੈਗੇ ਆ, ਉਹ ਆਪਣੇ ਡਰਾਈਵਰਾਂ ਨੂੰ ਭੇਜ ਦਿੰਦੇ ਹੈਗੇ ਵੀ ਤੁਸੀਂ ਜਾ ਕੇ ਸਰਵੇ ਕਰਾਇਓ।
ਹੂੰ ਹਾਂ
ਠੀਕ ਹੈ, ਵੀ ਉਹ ਗੱਲ ਉੱਥੇ ਇੱਕ ਬੰਦੇ ਕੋਲ ਦਸ ਆਟੋ ਚੱਲ ਰਹੇ ਹੈਗੇ, ਦਸ ਤਾਂ ਉਹ ਚੱਲਣਗੇ ਚੱਲਣਗੇ ਨਹੀਂ।
ਹੂੰ ਨਹੀਂ, ਉਹ ਸਰਵੇ
ਜਿਹੜੀ ਗਿਣਤੀ ਜਿਹੜੀ ਹੈਗੀ ਆ, ਇਹੀ ਕਾਰਨ ਹੈ ਜਿਹੜੇ ਸ਼ਹਿਰ ਦੇ ਵਿੱਚ ਸ਼ਹਿਰ ਦੇ ਵਿੱਚ ਜਿਹੜੀ ਗਿਣਤੀ ਜਿਹੜੀ ਹੈਗੀ ਆ, ਇਹੀ ਕਾਰਨ ਆ ਵੀ ਇੱਕ ਬੰਦੇ ਕੋਲ ਦਸ ਦਸ ਵੀਹ
ਵੀ ਇੱਕ ਬੰਦੇ ਦੀ ਕਿੰਨੀ ਕੁ ਰੱਖੋਗੇ ਵੀ ਇੱਕ ਬੰਦਾ ਕਿੰਨੇ ਆਟੋ ਦਾ?
ਨਹੀਂ, ਇਹ ਮੈਂ ਸਰ ਮੈਂ ਤੁਹਾਨੂੰ ਦੱਸਦਾ, ਇਹ ਸ਼ਹਿਰ 'ਚ ਟ੍ਰੈਫਿਕ ਨੂੰ ਕੰਟਰੋਲ ਕਰਨ ਵਾਸਤੇ ਹੀ ਕੀਤਾ ਗਿਆ ਸਾਰਾ।
ਵੀਹ ਆਟੋ ਹੈਗੇ ਆ, ਉਹ ਚੱਲ ਰਹੇ ਹੈਗੇ। ਹਾਂ ਹਾਂ, ਉਹੀ ਉਹੀ ਸਵਾਲ ਹੈ।
ਇਹ ਸ਼ਹਿਰ ਦੇ ਹਿਸਾਬ ਨਾਲ ਮਤਲਬ ਏਰੀਆ ਵੰਡਿਆ ਜਾਊਗਾ ਵੀ ਜਿਵੇਂ ਇਸ ਏਰੀਏ 'ਚ ਇੰਨੇ ਚੱਲਣਗੇ, ਇਸ ਏਰੀਏ 'ਚ ਇੰਨੇ ਚੱਲਣਗੇ।
ਹਾਂ
ਅਤੇ ਵੈਸੇ ਤਾਂ ਜਿਹੜੇ ਇਨਲੀਗਲ ਚੱਲੀ ਜਾਂਦੇ ਆਪ ਹੀ ਨਿਕਲ ਜਾਣਗੇ ਜੀ, ਕਿਸੇ ਕੋਲ ਆਰ ਸੀ ਹੈ ਨਹੀਂ, ਡਰਾਈਵਿੰਗ ਲਾਇਸੈਂਸ ਹੈ ਨਹੀਂ, ਕੁਝ ਡੋਪ ਟੈਸਟ 'ਚ ਨਿਕਲ ਜਾਣਗੇ
ਹੂੰ
ਅਤੇ ਉਹ ਬਾਅਦ 'ਚ ਹੀ ਪਤਾ ਲੱਗੂਗਾ ਸਰ ਵੀ ਕੀ ਰਿਕਾਰਡ ਕਿਹਦਾ ਕਿੰਨਾ ਮਤਲਬ ਹੁੰਦਾ ਸਾਰਾ।
ਮੈਂ ਇੱਕ ਜਿਵੇਂ ਏਜੰਸੀਆਂ ਵਾਲੇ ਜਿਹੜੇ ਹੈਗੇ ਹੈਗੇ, ਉਹ ਵੀ ਆਪਣੇ ਕਿਰਾਏ 'ਤੇ ਜਿਹੜੇ ਹੈਗੇ ਆ ਮਤਲਬ ਅੱਗੇ ਅ, ਦੇ ਰਹੇ ਹੈਗੇ, ਤਿੰਨ ਤਿੰਨ ਸੌ ਰੁਪਏ ਲੈ ਕੇ ਕਿਰਾਏ 'ਤੇ ਦੇ ਦਿੰਦੇ ਹੈਗੇ।
ਠੀਕ।
ਨਹੀਂ ਸਰ, ਉਹ ਨਹੀਂ ਸਰ, ਏਜੰਸੀ ਵੱਲੋਂ ਤਾਂ ਸਾਨੂੰ ਕੋਈ ਹਜੇ ਤੱਕ ਕਿਸੇ ਨੇ ਦੱਸਿਆ ਨਹੀਂ ਗਾ ਵੀ ਅਸੀਂ ਏਜੰਸੀ ਵੱਲੋਂ ਆਏ ਹਾਂ ਜਾਂ ਵੀ ਸਾਨੂੰ ਏਜੰਸੀ ਨੇ ਦਿੱਤਾ ਕਿਰਾਏ 'ਤੇ।
ਇਸ ਤਰ੍ਹਾਂ ਦੇ ਕੋਈ ਆਏ ਆ ਤੁਹਾਡੇ ਕੋਲ?